ਤਾਂ ਪੰਜਾਬ ਦੇ ਵਿੱਚ ਲਗਾਤਾਰ ਹੜ੍ਹਾਂ ਵਰਗੇ ਹਾਲਾਤ ਬਣੇ ਹੋਏ ਨੇ ਤੇ ਇਸੇ ਦਰਮਿਆਨ ਇੱਕ 100 ਸਾਲਾਂ ਪੁਰਾਣੀ ਬਿਲਡਿੰਗ ਢਹਿ ਢੇਰੀ ਹੋ ਚੁੱਕੀ ਹੈ। ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਇਹਨਾਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਇਹ ਬਿਲਡਿੰਗ ਜਿਹੜੀ ਹੈ ਮਲਬੇ ਦੇ ਵਿੱਚ ਤਬਦੀਲ ਹੋ ਚੁੱਕੀ ਹੈ, ਢਹਿ ਢੇਰੀ ਹੋ ਚੁੱਕੀ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਇਹ ਬਿਲਡਿੰਗ 15 ਸਾਲ ਤੋਂ ਖਾਲੀ ਪਈ ਸੀ, ਕੋਈ ਮੁਰੰਮਤ ਦਾ ਕੰਮ ਨਹੀਂ ਸੀ ਕੀਤਾ ਗਿਆ, ਨਾ ਹੀ ਇਸ ਘਰ ਦੇ ਵਿੱਚ ਕੋਈ ਰਹਿ ਰਿਹਾ ਸੀਗਾ, ਜਿਸ ਦੌਰਾਨ ਹੁਣ ਭਾਰੀ ਮੀਂਹ ਦੇ ਚੱਲਦੇ ਇਹ ਬਿਲਡਿੰਗ ਜਿਹੜੀ ਹੈ ਡਿੱਗ ਗਈ ਹੈ, ਢਹਿ ਢੇਰੀ ਹੋ ਚੁੱਕੀ ਹੈ। ਫਿਲਹਾਲ ਗਨੀਮਤ ਇਹ ਰਹੀ ਹੈ ਕਿ ਇਸ ਵਿਚਾਲੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਲੋਕਾਂ ਵੱਲੋਂ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ ਕਿ ਜੇ ਦਿਨ ਵੇਲੇ ਹਾਦਸਾ ਵਾਪਰਦਾ ਤਾਂ ਕੋਈ ਜਾਨੀ ਨੁਕਸਾਨ ਹੋ ਸਕਦਾ ਸੀ, ਵੱਡਾ ਖਾਮਿਆਜ਼ਾ ਜਿਹੜਾ ਭੁਗਤਣਾ ਪੈ ਸਕਦਾ ਸੀ। ਤੁਹਾਨੂੰ ਦੱਸ ਦਿੰਦੇ ਕਿ ਅੰਮ੍ਰਿਤਸਰ ਦੇ ਸੁਨਿਆਰੇ ਵਾਲੇ ਖੂਹ ਦੇ ਵਿੱਚ ਇੱਕ ਪੁਰਾਣੀ ਬਿਲਡਿੰਗ ਡਿੱਗਣ ਦੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਬਿਲਡਿੰਗ ਲਗਭਗ 100 ਸਾਲ ਪੁਰਾਣੀ ਸੀ ਤੇ ਪਿਛਲੇ 15 ਸਾਲਾਂ ਤੋਂ ਖਾਲੀ ਵੀ ਪਈ ਸੀ। ਮੁਹੱਲਾ ਨਿਵਾਸੀਆਂ ਨੇ ਰੋਸ ਜ਼ਾਹਰ ਕੀਤਾ ਹੈ ਤੇ ਕਿਹਾ ਕਿ ਜੇਕਰ ਇਹ ਇਮਾਰਤ ਰਾਤ ਦੀ ਬਜਾਏ ਸਵੇਰੇ ਡਿੱਗਦੀ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ। ਇਸ ਦੇ ਨੇੜੇ ਹੀ ਦੋ ਸਕੂਲ ਨੇ, ਇੱਕ ਸਰਕਾਰੀ ਹਸਪਤਾਲ ਮੌਜੂਦ ਹੈ, ਜਿੱਥੇ ਹਰ ਵੇਲੇ ਲੋਕਾਂ ਦੀ ਜਿਹੜੀ ਹੈ ਆਵਾਜਾਈ ਰਹਿੰਦੀ ਹੈ, ਇਸ ਕਰਕੇ ਵੱਡਾ ਜਾਨੀ ਨੁਕਸਾਨ ਵੀ ਇਸ ਵਿਚਾਲੇ ਹੋ ਸਕਦਾ ਸੀ। ਤੇ ਜੇ ਮਕਾਨ ਮਾਲਕ ਦੀ ਗੱਲ ਕੀਤੀ ਜਾਵੇ ਤਾਂ ਉਸ ਵੱਲੋਂ ਕਿਹਾ ਜਾ ਰਿਹਾ ਕਿ ਇਮਾਰਤ ਦੇ ਨਾਲ ਸੰਬੰਧਿਤ ਕੁਝ ਝਗੜਾ ਚੱਲ ਰਿਹਾ ਹੈ, ਜਿਸ ਕਰਕੇ ਉਹ ਇਸ ਨੂੰ ਸਹੀ ਨਹੀਂ ਸੀ ਕਰਵਾ ਰਹੇ। ਨਿਵਾਸੀਆਂ ਦਾ ਦਾਅਵਾ ਹੈ ਕਿ ਉਹਨਾਂ ਨੇ ਕੁਝ ਦਿਨ ਪਹਿਲਾਂ ਹੀ ਅੰਮ੍ਰਿਤਸਰ ਦੇ ਕਮਿਸ਼ਨ ਨੂੰ ਇਸ ਬਾਰੇ ਚਿੱਠੀ ਲਿਖੀ ਸੀ, ਪਰ ਕੋਈ ਵੀ ਕਾਰਵਾਈ ਨਹੀਂ ਹੋਈ ਤਾਂ ਜ਼ਿੰਮੇਵਾਰਾਂ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਹੈ। ਤੇ ਇਸ ਘਟਨਾ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਤੋਂ ਸਾਫ਼ ਵਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਇਹ ਪੁਰਾਣੀ ਬਿਲਡਿੰਗ ਜਿਹੜੀ ਇੱਕਦਮ ਡਿੱਗ ਜਾਂਦੀ ਹੈ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਮਲਬੇ ਦੇ ਵਿੱਚ ਤਬਦੀਲ ਹੋ ਜਾਂਦੀ ਹੈ। ਪਰ ਗਨੀਮਤ ਇਹ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਫਿਲਹਾਲ ਇਸ ਪੂਰੇ ਘਟਨਾਕ੍ਰਮ ਨੂੰ ਬਿਆਨ ਕਰਨ ਦੌਰਾਨ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ ਇਲਾਕਾ ਨਿਵਾਸੀ, ਸੁਣਦੇ ਹਾਂ।
ਹਾਂਜੀ ਬਾਊ ਜੀ, ਕੀ ਨਾਮ ਜੇ?
ਜਵਾਹਰ ਕਪੂਰ।
ਤੇ ਕੀ ਕਹਿਣਾ ਚਾਹੋਗੇ, ਕਿਹੜੀ ਬਿਲਡਿੰਗ ਡਿੱਗੀ ਗਈ ਹੈ?
ਬਿਲਡਿੰਗ ਸਾਡਾ ਜਿਹੜਾ ਕੇਸ ਚੱਲਦਾ ਪਿਆ ਸੀ ਅਤੇ ਉਹਦੇ ਕਰਕੇ ਰਿਪੇਅਰ ਨਹੀਂ, ਹੁਣ ਕੱਲ੍ਹ ਫੈਸਲਾ ਹੈਗਾ ਸੀ ਸਾਡਾ ਅਤੇ ਲੇਕਿਨ ਉਹ ਰਾਤ ਨੂੰ ਹੀ ਇਹ ਕੰਮ ਹੋ ਗਿਆ।
ਅੱਛਾ ਜੀ। ਅੱਛਾ ਜੀ। ਇਹ ਕੇਸ ਕਿਹਨਾਂ ਨਾਲ ਚੱਲ ਰਿਹਾ ਸੀ ਇਹ?
ਇਹ ਜਮੇਦਾਰ ਦੀ ਹਵੇਲੀ ਹੈਗੀ ਹੈ।
ਅੱਛਾ, ਤੁਹਾਡੀ ਆਪਣੀ ਜਗ੍ਹਾ ਨਹੀਂ ਹੈ?
ਅਤੇ ਸਾਡੀ ਆਪਣੀ ਹੈ, ਲੇਕਿਨ ਅਸੀਂ ਬਿਆਨਾ ਕੀਤਾ ਸੀ ਉਹਦਾ ਅਤੇ ਉਹਨੂੰ ਮੁੜ ਕੇ ਕਿਹਾ ਸੀ ਕਿ ਵੀ ਤੂੰ ਡਬਲ ਲੈ ਲਾ ਜੋ ਜੁਰਮਾਨਾ ਹੈਗਾ ਸਾਡਾ, ਪਰ ਉਹ ਨਹੀਂ ਮੰਨਿਆ, ਉਹਨੇ ਕੇਸ ਕਰਤਾ।
ਹਾਂਜੀ। ਅੱਛਾ ਜੀ। ਹੂੰ। ਇਹ ਕਿੰਨੇ ਚਿਰ ਤੋਂ ਖਾਲੀ ਹੈ ਜੀ?
ਇਹ ਕੋਈ 5 ਸਾਲ ਹੋ ਗਏ।
5 ਸਾਲ ਇੱਥੇ ਕੋਈ ਨਹੀਂ ਰਹਿ ਰਿਹਾ?
ਨਹੀਂ।
ਅੱਛਾ ਜੀ, ਤੇ ਪਹਿਲੋਂ ਰਹਿੰਦੇ ਸੀਗੇ ਇੱਥੇ?
ਹਾਂਜੀ।
ਤੇ ਪਹਿਲਾਂ ਵੀ ਬਿਲਡਿੰਗ ਇਹੋ ਖਸਤਾ ਹਾਲਤ ਸੀ ਜਾਂ ਇਹ ਹੋਣੀ ਹੋਈ ਹੈ ਬਾਰਿਸ਼ਾਂ ਕਰਕੇ?
ਨਹੀਂ, ਜਿਸ ਵੇਲੇ ਖਸਤਾ ਹੋਈ ਸੀ ਫੇਰ ਹੀ ਖਾਲੀ ਕੀਤੀ ਸੀ, ਕਿਉਂਕਿ ਪਿੱਛੋਂ ਦੀ ਨਾ ਇੱਕ ਛੱਤ ਨੂੰ ਥੋੜ੍ਹੀ ਚੋਣੀ ਸ਼ੁਰੂ ਹੋ ਗਈ ਸੀ, ਫਿਰ ਖਾਲੀ ਕਰ ਦਿੱਤੀ।
ਅੱਛਾ ਜੀ। ਹੂੰ।
ਬਿਲਡਿੰਗ ਤਕਰੀਬਨ ਕਿੰਨੇ ਸਾਲ ਪੁਰਾਣੀ ਹੈ?
ਬਿਲਡਿੰਗ ਹੋਣੀ 80-90 ਸਾਲ ਤੋਂ ਹੋਣੀ।
ਅੱਛਾ ਜੀ। ਪਹਿਲੋਂ ਫੈਮਿਲੀ ਰਹਿੰਦੇ ਸੀ ਤੁਸੀਂ ਇੱਥੇ?
ਸਾਰੀ ਫੈਮਿਲੀ ਇੱਥੇ ਹੀ ਰਹਿੰਦੀ ਸੀ।
ਤਾਂ ਲੱਗਦਾ ਨਹੀਂ ਜੇ ਹੁਣ ਫੈਮਿਲੀ ਹੁੰਦੀ ਜੇ ਨੁਕਸਾਨ ਹੋ ਜਾਣਾ ਸੀ ਜ਼ਿਆਦਾ?
ਉਹ ਤਾਂ ਹੈਗਾ ਹੀ ਹੈ।
ਹੂੰ।
ਤੇ ਇਹ
ਬਾਕੀ ਇਸ ਤੋਂ ਪਹਿਲੇ
ਹੁਣ ਨੈਕਸਟ ਸਟੈਪ ਕੀ ਕਰ ਰਹੇ ਹੋ?
ਕਿੰਨੇ ਵਜੇ
ਕੋਈ ਕੰਪਲੇਂਟ ਕੀਤੀ ਜਾਂ ਆਪ ਹੀ ਇੱਥੋਂ ਕਰ?
ਕੰਪਲੇਂਟ ਤਾਂ ਅਸੀਂ ਕਰਤੀ, ਸਭ ਪਾਸੇ ਥਾਣੇ ਵੀ ਕਰਤੀ ਸੀ, ਕਾਰਪੋਰੇਸ਼ਨ ਦੇ ਵਿੱਚ ਵੀ ਕਹਿ ਦਿੱਤਾ ਸੀ।
ਹੂੰ।
ਬਾਕੀ ਹੁਣ ਇਹ ਮਲਬਾ ਅਸੀਂ ਚੁਕਾਵਾਂਗੇ, ਉਹ ਲੈਣ ਦਾ ਹੋਇਆ ਉਹਨਾਂ ਨੂੰ।
ਠੀਕ। ਠੀਕ।
ਇਹ ਕਿੰਨੇ ਵਜੇ ਬਿਲਡਿੰਗ ਡਿੱਗੀ ਹੈ ਜੀ?
ਰਾਤੀ ਕੋਈ 10:30 ਵਜੇ।
ਤੁਹਾਨੂੰ ਕਦੋਂ ਪਤਾ ਲੱਗਾ ਜੀ?
ਸਾਨੂੰ ਉਸੇ ਵੇਲੇ ਪਤਾ ਲੱਗ ਗਿਆ।
ਠੀਕ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ ਜੀ?
ਹਾਂਜੀ, ਪ੍ਰਧਾਨ ਜੀ ਆਏ, ਪੱਪਲ ਪ੍ਰਧਾਨ ਜੀ, ਡਾਵਰ ਜੀ ਆਏ ਸੀ, ਏਸੀ ਆਏ ਸੀ।
ਠੀਕ।
ਜਸਵੀਰ ਸਿੰਘ ਜੀ।
ਇਹ ਕਿੱਥੇ ਰਹਿੰਦੇ ਹੋ ਤੇ ਕਿਹੜੀ ਬਿਲਡਿੰਗ ਡਿੱਗੀ ਹੈ, ਕਿੱਥੇ ਡਿੱਗੀ ਹੈ?
ਅਸੀਂ ਨਾ ਸੁਨਿਆਰੇ ਵਾਲੇ ਖੂਹ, ਕੀ ਕਹਿੰਦੇ ਉਹਨੂੰ, ਸੋਖੀ ਫਰਨੀਚਰ ਸਾਡੇ ਫਰਮ ਦਾ ਨਾਮ ਆ, ਸਾਡੀ ਆਪਣੀ ਪ੍ਰਾਪਰਟੀ ਆ। ਤੇ ਸਾਡੇ ਬਿਲਕੁਲ ਓਪੋਜਿਟ ਸਾਹਮਣੇ ਜਿਹੜੀ ਬਿਲਡਿੰਗ ਆ, ਅੱਜ ਤੋਂ ਮੇਰਾ ਖਿਆਲ ਵੀ 18 ਸਾਲ ਹੋ ਗਏ ਆ ਬੰਦ ਹੋਈ ਨੂੰ ਉਹਨੂੰ। ਤੇ ਆਪਸੀ ਬਸ ਉਹ ਭਰਾਵਾਂ ਦਾ ਹੈਗਾ ਵਾ, ਨਾ ਉਹ ਪੈਸੇ ਲਾਉਂਦਾ ਤੇ ਨਾ ਉਹ ਲਾਉਂਦਾ। ਇਹਨਾਂ ਨੂੰ ਬੜੀ ਵਾਰ ਕਿਹਾ ਵਾ। ਜਦੋਂ ਬਾਰਿਸ਼ਾਂ ਹੁੰਦੀਆਂ ਉਦੋਂ ਕੋਈ ਨਾ ਕੋਈ ਇਹਦੀ ਛੱਤ ਡਿੱਗਦੀ ਆ ਜਾਂ ਬਾਜ਼ਾਰ 'ਚ ਇੱਟਾਂ ਡਿੱਗਦੀਆਂ। ਅਸੀਂ ਇਹਨਾਂ ਨੂੰ ਕਿੰਨੀ ਵਾਰੀ ਮੁਹੱਲੇ 'ਚ ਸੱਦ ਕੇ ਕਿਹਾ ਵੀ ਭਾਈ ਸਾਹਿਬ, ਇਹਦਾ ਮਸਲਾ ਹੱਲ ਕਰੋ, ਕੋਈ ਨਾ ਕੋਈ ਜਾਨ ਜਾ ਸਕਦੀ ਆ, ਪਰ ਇਹ ਕਿਸੇ ਦੀ ਸੁਣਦੇ ਹੀ ਨਹੀਂ। ਅੱਜ ਵੀ, ਕੱਲ੍ਹ ਵੀ ਇਹਨਾਂ ਨੂੰ ਅਸੀਂ ਇੱਥੇ ਸੱਦ ਕੇ ਕਿਹਾ ਵਾ ਤੇ ਇੱਕੋ ਗੱਲ ਹੀ ਕਰਦੇ ਆ, ਵੇਖੋ ਜੀ ਸਾਡਾ ਆਪਸ 'ਚ ਝਗੜਾ ਹੈਗਾ ਵਾ, ਭਰਾਵਾਂ ਦਾ ਨਿਬੜ ਜਾਣਾ ਵਾ, ਫਿਰ ਅਸੀਂ ਕਰਦੇ ਹਾਂ। ਤੇ ਕੱਲ੍ਹ ਅਸੀਂ ਇਹਨਾਂ ਨੂੰ ਇੱਥੇ ਬਹਾ ਕੇ ਸਮਝਾਇਆ ਵੀ ਕੀ ਕਹਿੰਦੇ ਉਹਨੂੰ ਵੀ ਤੁਹਾਡੇ ਝਗੜੇ ਦੇ ਵਿੱਚ ਕਿਸੇ ਦੀ ਜਾਨ ਵੀ ਜਾ ਸਕਦੀ ਹੈ।
ਸਰ, ਬਿਲਡਿੰਗ ਡਿੱਗਣ ਦਾ ਸਮਾਂ ਕੀ ਸੀਗਾ?
ਇਹ ਰਾਤ 11, 11:30 ਵਜੇ ਡਿੱਗੀ ਜੀ।
ਇਹ ਸਰ ਕਿੰਨੇ ਕੁ ਚਿਰ ਤੋਂ ਇਹ ਬਿਲਡਿੰਗ ਬੰਦ ਹੋਈ ਹੈ?
ਇਹ ਵੇਖੋ ਜੀ, ਬਿਲਡਿੰਗ ਬੰਦ ਹੋਈ ਨੂੰ 15 ਤੋਂ 18 ਸਾਲ ਹੋ ਗਏ।
ਪਰ ਮਾਲਕ ਦਾ ਕਹਿਣਾ ਜੀ 5-6 ਸਾਲ ਤੋਂ ਹੀ ਬੰਦ।
ਉਹ ਜੋ ਮਰਜ਼ੀ ਕਹਿ ਸਕਦੇ, ਤੁਸੀਂ ਮੁਹੱਲੇ ਤੋਂ ਪੁੱਛੋ।
ਤੇ ਸਰ, ਤੁਹਾਨੂੰ ਲੱਗਦਾ ਨਹੀਂ ਜੇ ਸਵੇਰ ਦਾ ਸਮਾਂ ਹੁੰਦਾ, ਰਾਹਗੀਰ ਵੀ ਕੋਈ ਜ਼ਖਮੀ ਹੋ ਸਕਦਾ ਸੀ?
ਸਰ ਅਸੀਂ ਇੱਕ ਕੱਲ੍ਹ ਥੋੜ੍ਹੇ ਦਿਨ ਹੋ ਗਏ ਚਿੱਠੀ ਲਿਖੀ ਸੀ ਕਮਿਸ਼ਨਰ ਸਾਹਿਬ ਨੂੰ, ਪਰ ਪੋਸਟ ਨਹੀਂ ਹੋ ਸਕੀ ਸਾਡੇ ਕੋਲ। ਅਸੀਂ ਉਹ 'ਚ ਵੇਰਵਾ ਦਿੱਤਾ ਵੀ ਇੱਥੇ ਦੋ ਸਕੂਲ ਪੈਂਦੇ ਨੇ, ਇੱਕ ਗਰਲ ਸਕੂਲ ਆ ਲੜਕੀਆਂ ਦਾ, ਜਿਨ੍ਹਾਂ ਦੀ ਆਵਾਜਾਈ ਹੁੰਦੀ ਦੁਪਹਿਰ ਨੂੰ, ਸਵੇਰ ਨੂੰ ਵੀ, ਉਹ ਸਕੂਲ ਦਾ ਨਾਂ ਬੀਕੇ ਸਕੂਲ। ਇੱਕ ਅਰੁਣ ਲਕਸ਼ਮੀ ਸਕੂਲ ਆ ਬੱਚਿਆਂ ਦਾ, ਉਹਨਾਂ ਦਾ ਵੀ ਸਾਰੀ ਦਿਹਾੜੀ ਆਵਾਜਾਈ ਜਿਹੜੀ ਆ ਬੱਚਿਆਂ ਦੀ, ਸਵੇਰੇ ਵੀ ਜਾਂਦੇ ਆ, ਦੁਪਹਿਰਾਂ ਨੂੰ ਆਉਂਦੇ, 3 ਵੀਲਰ ਆਉਂਦੇ ਆ। ਇੱਕ ਸਾਹਮਣੇ ਬਿਲਡਿੰਗ ਦੇ ਓਪੋਜਿਟ ਸਾਡੇ, ਕੀ ਕਹਿੰਦੇ, ਰਾਈਟ ਸਾਈਡ 'ਤੇ ਸੇਵਾ ਸੰਮਤੀ ਹੋਸਪਿਟਲ ਆ, ਜਿਹਦੇ ਕਿ ਸਵੇਰੇ ਸ਼ਾਮ ਜਿਹੜਾ ਵਾ ਉਹ ਉੱਥੇ ਮਰੀਜ਼ਾਂ ਦੀ ਜਿਹੜੀ ਆਵਾਜਾਈ ਲੱਗੀ ਰਹਿੰਦੀ ਆ ਤੇ ਮਰੀਜ਼ ਆ ਕੇ ਆਪਣੀਆਂ ਗੱਡੀਆਂ ਵੀ ਲਾਉਂਦੇ ਸਾਰਾ। ਅਸੀਂ ਬਹੁਤ ਸਮਝਾਇਆ ਇਹਨਾਂ ਨੂੰ।
ਜਾਣਬੁੱਝ ਕੇ ਲੋਕਾਂ ਦੀ ਜਾਨ ਜੋਖਮ 'ਚ ਪਾਈ ਗਈ ਹੈ।
ਹਾਂ, ਜੋਖਮ 'ਚ ਡਾਲੀ ਇਹਨਾਂ ਨੇ।
ਹੁਣ ਇਹਦੇ ਖਿਲਾਫ ਤੁਸੀਂ ਕੰਪਲੇਂਟ ਕਰਨਾ ਚਾਹੋਗੇ ਕਿਤੇ?
ਹਾਂ, ਅਸੀਂ ਕਰਨਾ ਚਾਹੁੰਦੇ ਹਾਂ, ਮੁਹੱਲੇ ਵਾਲੇ ਸਾਰੇ ਨਾਲ ਸਾਡੇ ਕੋਲ ਲਿਖਤ ਵੀ ਹੈਗੀ ਆ, ਮੁਹੱਲੇ ਵਾਲਿਆਂ ਦੇ ਸਾਈਨ ਵੀ ਹੈਗੇ ਜਿਹੜਾ ਆਪਾਂ ਕਰਾਏ ਹੋਏ ਆ ਵੀ ਇਸ ਚੀਜ਼ ਦਾ ਮਸਲਾ ਹੱਲ ਕਰੋ, ਪਰ ਇਹ ਸਾਡੀ ਸੁਣਵਾਈ ਨਹੀਂ ਕੋਈ ਕੀਤੀ।
ਸਰ, ਕਿੰਨੀ ਪੁਰਾਣੀ ਇਹ ਬਿਲਡਿੰਗ ਹੈ ਜੀ?
ਸਰ, ਪੁਰਾਣੀ ਤੇ ਬਹੁਤ ਆ, ਨਾਨਕਸ਼ਾਹੀ ਇੱਟ ਦੀ ਬਣੀ ਆ ਤੇ 79 ਦੇ ਅਸੀਂ ਆ ਇੱਥੇ। ਹਾਂਜੀ, ਤੇ ਹਿਸਾਬ ਲਾ ਲਓ ਵੀ ਸਾਡੇ ਤੋਂ ਪਹਿਲਾਂ ਦੀ ਅਸੀਂ ਬਿਲਡਿੰਗ ਦੇਖਣ ਡਏ ਹਾਂ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਸਰ, ਜਾਨੀ ਨੁਕਸਾਨ ਚਲੋ ਬਚਾਅ ਹੋ ਗਿਆ। ਥੱਲੇ ਉਹ ਰਾਤ ਇੱਕ ਰਾਹਗੀਰ ਲੰਘਦਾ ਪਿਆ ਸੀ ਤੇ ਚਲੋ ਮਹਾਰਾਜ ਨੇ ਹੱਥ ਦੇ ਕੇ ਰੱਖ ਲਿਆ। ਉਹ ਕਹਿੰਦਾ ਜਦੋਂ ਡਿੱਗਣ ਲੱਗੀ ਆ ਤੇ ਫਿਰ ਉਸੇ ਵੇਲੇ ਹੀ ਉਹਨੇ ਭੱਜ ਕੇ ਆਪਣੀ ਜਾਨ ਬਚਾਈ। ਬਾਕੀ ਇੱਕ ਗੱਡੀ ਸਾਡੇ ਬਾਜ਼ਾਰ 'ਚ ਲੱਗੀ ਸੀ ਗੁਆਂਢੀਆਂ ਦੀ, ਉਹ ਸਾਰੀ ਡੈਮੇਜ ਹੋ ਗਈ ਸਰ।
ਸਰ, ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ ਜੀ ਇੱਥੇ ਕੋਈ?
ਸਰ, ਅਜੇ ਤੱਕ ਤਾਂ ਸਵੇਰ ਦਾ ਕੋਈ ਵੀ ਨਹੀਂ ਆਇਆ।